ਤੁਰਿਆ ਫਿਰਨ ਡਿਆ ਆ, ਪਰੇਸ਼ਾਨ ਕਰਨ ਡਿਆ ਇੱਥੇ ਆਉਂਦੇ ਜਾਂਦੇ ਲੋਕ।
ਆਂਦੇ ajnala ਰੋਡ ਜੀ ਤੇ ਇੱਥੇ ਇੱਕ ਨਾ ਮੌਂਕੀ ਆਇਆ ਜੀ ਭਾਜੀ, ਉਹ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਜਿਹੜੇ ਰੋਡ ਤੇ ਭਾਜੀ ਆ ਜਾ ਰਹੇ। ਸਾਈਕਲ ਵਾਲਿਆਂ ਦਾ ਬਹੁਤ ਨੁਕਸਾਨ ਹੁੰਦਾ ਭਾਜੀ, ਇਹ ਚ ਭੱਟ ਨਹੀਂ ਪੈ ਜਾਂਦਾ ਭਾਜੀ ਹਰ ਇੱਕ ਨੂੰ ਇਹ ਬਾਂਦਰ।
ਇਹ ਚੁਗਾਵਾਂ ਰੋਡ ਹੈ।
ਤੇ ਕੀ ਗੱਲ ਹੈ ਜੀ ਇਹ?
ਇੱਥੇ ਬਾਂਦਰ ਤੁਰਿਆ ਫਿਰਨ ਡਿਆ ਆ, ਪਰੇਸ਼ਾਨ ਕਰਨ ਡਿਆ ਇੱਥੇ ਆਉਂਦੇ ਜਾਂਦੇ ਲੋਕਾਂ ਨੂੰ।
ਤੇ ਉਹ ਕੋਈ ਪੈਂਦਾ ਵਾ ਅੱਗੋਂ ਜੀ?
ਹਾਂਜੀ, ਪੈਂਦਾ ਹੈ।
ਕਿੰਨਾ ਕੁ ਪਰੇਸ਼ਾਨ ਕਰ ਰਿਹਾ ਲੋਕਾਂ ਨੂੰ?
ਬਹੁਤ ਜ਼ਿਆਦਾ।
ਲੱਗਦਾ ਇਹਨੂੰ ਫੜਨਾ ਚਾਹੀਦਾ ਜੀ?
ਹਾਂਜੀ, ਫੜਨਾ ਚਾਹੀਦਾ।
ਜਾਂਦੇ ajnala ਰੋਡ ਜੀ ਤੇ ਇੱਥੇ ਇੱਕ ਨਾ ਮੌਂਕੀ ਆਇਆ ਜੀ ਭਾਜੀ, ਉਹ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਜਿਹੜੇ ਰੋਡ ਤੇ ਭਾਜੀ ਆ ਜਾ ਰਹੇ ਵਿਚਾਰੇ ਗਰੀਬ ਬੰਦੇ ਨੂੰ।
ਹਾਂਜੀ।
ਕਈ ਬੰਦੇ ਬਾਈਕ ਤੇ ਆ, ਕਈ ਮੋਟਰਸਾਈਕਲ ਤੇ ਆ, ਕਈ ਸਾਈਕਲ ਤੇ ਵੀ ਆ। ਸਾਈਕਲ ਵਾਲਿਆਂ ਦਾ ਬਹੁਤ ਨੁਕਸਾਨ ਹੁੰਦਾ ਭਾਜੀ, ਇਹ ਚ ਭੱਟ ਨਹੀਂ ਪੈ ਜਾਂਦਾ ਭਾਜੀ ਹਰ ਇੱਕ ਨੂੰ ਇਹ ਬਾਂਦਰ।
ਲੱਗਦਾ ਇਹਨੂੰ ਫੜ ਕੇ ਜੰਗਲਾਂ 'ਚ ਛੱਡਣਾ ਚਾਹੀਦਾ।
ਇਹਨੂੰ ਫੜ ਕੇ ਭਾਜੀ ਪ੍ਰਸ਼ਾਸਨ ਗਾੜੀ ਇਹੋ ਅਸੀਂ ਬੇਨਤੀ ਕਰਦੇ ਵੀ ਇਹਨੂੰ ਫੜ ਕੇ ਜੰਗਲ ਵਿੱਚ ਛੱਡ ਕੇ ਆਉਣ ਭਾਜੀ।
ਇੱਥੇ ਬਾਂਦਰ ਆ, ਉਹ ਤੇ ਜਿਹੜਾ ਕੋਈ ਅਸੀਂ ਤਾਂ ਰਸਕਾ ਲੈ ਕੇ ਜਾਂਦੇ ਹਾਂ, ਸਾਨੂੰ ਵੀ ਪੈਂਦਾ ਆ, ਸਾਰਿਆਂ ਨੂੰ ਪੈਂਦਾ ਆ। ਚੁਗਾਵਾਂ ਰੋਡ ਆ, ਇੱਥੇ ਜੰਗਲ ਆ ਤੇ ਇੱਥੇ ਇੱਕ ਬਾਂਦਰ ਪੈਂਦਾ ਤੇ ਇਹਨੂੰ ਇੱਕ ਫੜ ਕੇ ਤੇ ਜੰਗਲ 'ਚ ਛੱਡਿਆ ਜਾਵੇ ਜੀ।
ਕਿੰਨਾ ਕੁ ਡਰ ਲੱਗਦਾ ਇਹ ਤੋਂ?
ਡਰ ਬਹੁਤ ਜ਼ਿਆਦਾ ਲੱਗਦਾ, ਇਹ ਤਾਂ ਗਾੜੀ ਪੈਂਦਾ ਬੜਾ ਆ।
ਕੀ ਲੱਗਦਾ ਨੁਕਸਾਨ ਕਰ ਸਕਦਾ ਕੋਈ?
ਹਾਂ, ਨੁਕਸਾਨ ਕਰੇਗਾ, ਕਰਦਾ ਨੁਕਸਾਨ।
ਇਹ ਚੁਗਾਵਾਂ ਰੋਡ ਹੈ।
ਤੇ ਕੀ ਗੱਲ ਹੈ ਜੀ ਇਹ?
ਇੱਥੇ ਬਾਂਦਰ ਤੁਰਿਆ ਫਿਰਨ ਡਿਆ ਆ, ਪਰੇਸ਼ਾਨ ਕਰਨ ਡਿਆ ਇੱਥੇ ਆਉਂਦੇ ਜਾਂਦੇ ਲੋਕਾਂ ਨੂੰ।
ਤੇ ਉਹ ਕੋਈ ਪੈਂਦਾ ਵਾ ਅੱਗੋਂ ਜੀ?
ਹਾਂਜੀ, ਪੈਂਦਾ ਹੈ।
ਕਿੰਨਾ ਕੁ ਪਰੇਸ਼ਾਨ ਕਰ ਰਿਹਾ ਲੋਕਾਂ ਨੂੰ?
ਬਹੁਤ ਜ਼ਿਆਦਾ।
ਲੱਗਦਾ ਇਹਨੂੰ ਫੜਨਾ ਚਾਹੀਦਾ ਜੀ?
ਹਾਂਜੀ, ਫੜਨਾ ਚਾਹੀਦਾ।
ਜਾਂਦੇ ajnala ਰੋਡ ਜੀ ਤੇ ਇੱਥੇ ਇੱਕ ਨਾ ਮੌਂਕੀ ਆਇਆ ਜੀ ਭਾਜੀ, ਉਹ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਜਿਹੜੇ ਰੋਡ ਤੇ ਭਾਜੀ ਆ ਜਾ ਰਹੇ ਵਿਚਾਰੇ ਗਰੀਬ ਬੰਦੇ ਨੂੰ।
ਹਾਂਜੀ।
ਕਈ ਬੰਦੇ ਬਾਈਕ ਤੇ ਆ, ਕਈ ਮੋਟਰਸਾਈਕਲ ਤੇ ਆ, ਕਈ ਸਾਈਕਲ ਤੇ ਵੀ ਆ। ਸਾਈਕਲ ਵਾਲਿਆਂ ਦਾ ਬਹੁਤ ਨੁਕਸਾਨ ਹੁੰਦਾ ਭਾਜੀ, ਇਹ ਚ ਭੱਟ ਨਹੀਂ ਪੈ ਜਾਂਦਾ ਭਾਜੀ ਹਰ ਇੱਕ ਨੂੰ ਇਹ ਬਾਂਦਰ।
ਲੱਗਦਾ ਇਹਨੂੰ ਫੜ ਕੇ ਜੰਗਲਾਂ 'ਚ ਛੱਡਣਾ ਚਾਹੀਦਾ।
ਇਹਨੂੰ ਫੜ ਕੇ ਭਾਜੀ ਪ੍ਰਸ਼ਾਸਨ ਗਾੜੀ ਇਹੋ ਅਸੀਂ ਬੇਨਤੀ ਕਰਦੇ ਵੀ ਇਹਨੂੰ ਫੜ ਕੇ ਜੰਗਲ ਵਿੱਚ ਛੱਡ ਕੇ ਆਉਣ ਭਾਜੀ।
ਇੱਥੇ ਬਾਂਦਰ ਆ, ਉਹ ਤੇ ਜਿਹੜਾ ਕੋਈ ਅਸੀਂ ਤਾਂ ਰਸਕਾ ਲੈ ਕੇ ਜਾਂਦੇ ਹਾਂ, ਸਾਨੂੰ ਵੀ ਪੈਂਦਾ ਆ, ਸਾਰਿਆਂ ਨੂੰ ਪੈਂਦਾ ਆ। ਚੁਗਾਵਾਂ ਰੋਡ ਆ, ਇੱਥੇ ਜੰਗਲ ਆ ਤੇ ਇੱਥੇ ਇੱਕ ਬਾਂਦਰ ਪੈਂਦਾ ਤੇ ਇਹਨੂੰ ਇੱਕ ਫੜ ਕੇ ਤੇ ਜੰਗਲ 'ਚ ਛੱਡਿਆ ਜਾਵੇ ਜੀ।
ਕਿੰਨਾ ਕੁ ਡਰ ਲੱਗਦਾ ਇਹ ਤੋਂ?
ਡਰ ਬਹੁਤ ਜ਼ਿਆਦਾ ਲੱਗਦਾ, ਇਹ ਤਾਂ ਗਾੜੀ ਪੈਂਦਾ ਬੜਾ ਆ।
ਕੀ ਲੱਗਦਾ ਨੁਕਸਾਨ ਕਰ ਸਕਦਾ ਕੋਈ?
ਹਾਂ, ਨੁਕਸਾਨ ਕਰੇਗਾ, ਕਰਦਾ ਨੁਕਸਾਨ।
ਇਹ ਚੁਗਾਵਾਂ ਰੋਡ ਹੈ।
ਤੇ ਕੀ ਗੱਲ ਹੈ ਜੀ ਇਹ?
ਇੱਥੇ ਬਾਂਦਰ ਤੁਰਿਆ ਫਿਰਨ ਡਿਆ ਆ, ਪਰੇਸ਼ਾਨ ਕਰਨ ਡਿਆ ਇੱਥੇ ਆਉਂਦੇ ਜਾਂਦੇ ਲੋਕਾਂ ਨੂੰ।
ਤੇ ਉਹ ਕੋਈ ਪੈਂਦਾ ਵਾ ਅੱਗੋਂ ਜੀ?
ਹਾਂਜੀ, ਪੈਂਦਾ ਹੈ।
ਕਿੰਨਾ ਕੁ ਪਰੇਸ਼ਾਨ ਕਰ ਰਿਹਾ ਲੋਕਾਂ ਨੂੰ?
ਬਹੁਤ ਜ਼ਿਆਦਾ।
ਲੱਗਦਾ ਇਹਨੂੰ ਫੜਨਾ ਚਾਹੀਦਾ ਜੀ?
ਹਾਂਜੀ, ਫੜਨਾ ਚਾਹੀਦਾ।
ਜਾਂਦੇ ਆ ajnala ਰੋਡ ਜੀ।
ਹਾਂਜੀ।
ਤੇ ਇੱਥੇ ਇੱਕ ਨਾ ਮੌਂਕੀ ਆਇਆ ਜੀ ਭਾਜੀ, ਉਹ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਜਿਹੜੇ ਰੋਡ ਤੇ ਭਾਜੀ ਆ ਜਾ ਰਹੇ ਵਿਚਾਰੇ ਗਰੀਬ ਬੰਦੇ ਨੂੰ। ਕਈ ਬੰਦੇ ਬਾਈਕ ਤੇ ਆ, ਕਈ ਮੋਟਰਸਾਈਕਲ ਤੇ ਆ, ਕਈ ਸਾਈਕਲ ਤੇ ਵੀ ਆ। ਸਾਈਕਲ ਵਾਲਿਆਂ ਦਾ ਬਹੁਤ ਨੁਕਸਾਨ ਹੁੰਦਾ ਭਾਜੀ। ਇਹ ਚ ਪੱਟ ਦੀ ਨਹੀਂ ਪੈ ਜਾਂਦਾ ਭਾਜੀ ਹਰ ਇੱਕ ਨੂੰ ਇਹ ਬਾਂਦਰ।
ਕੀ ਲੱਗਦਾ ਇਹਨੂੰ ਫੜ ਕੇ ਜੰਗਲਾਂ 'ਚ ਛੱਡਣਾ ਚਾਹੀਦਾ?
ਇਹਨੂੰ ਫੜ ਕੇ ਭਾਜੀ, ਪ੍ਰਸ਼ਾਸਨ ਗਾੜੀ ਇਹੋ ਅਸੀਂ ਬੇਨਤੀ ਕਰਦੇ ਵੀ ਇਹਨੂੰ ਫੜ ਕੇ ਜੰਗਲ ਵਿੱਚ ਛੱਡ ਕੇ ਆਉਣ ਭਾਜੀ।
ਇੱਥੇ ਬਾਂਦਰ ਆ, ਉਹ ਤੇ ਜਿਹੜਾ ਕੋਈ ਅਸੀਂ ਤਾਂ ਰਸਕਾ ਲੈ ਕੇ ਜਾਂਦੇ ਹਾਂ, ਸਾਨੂੰ ਵੀ ਪੈਂਦਾ ਆ, ਸਾਰਿਆਂ ਨੂੰ ਪੈਂਦਾ ਆ। ਚੁਗਾਵਾਂ ਰੋਡ ਆ, ਇੱਥੇ ਜੰਗਲ ਆ ਤੇ ਇੱਥੇ ਇੱਕ ਬਾਂਦਰ ਪੈਂਦਾ ਤੇ ਇਹਨੂੰ ਇੱਕ ਫੜ ਕੇ ਤੇ ਜੰਗਲ 'ਚ ਛੱਡਿਆ ਜਾਵੇ ਜੀ।
ਕਿੰਨਾ ਕੁ ਡਰ ਲੱਗਦਾ ਇਹ ਤੋਂ?
ਡਰ ਬਹੁਤ ਜ਼ਿਆਦਾ ਲੱਗਦਾ, ਇਹ ਤਾਂ ਗਾੜੀ ਪੈਂਦਾ ਬੜਾ ਆ।
ਕੀ ਲੱਗਦਾ ਨੁਕਸਾਨ ਕਰ ਸਕਦਾ ਕੋਈ?
ਇਹ ਨੁਕਸਾਨ ਕਰੇਗਾ, ਕਰਦਾ ਨੁਕਸਾਨ।